ਡਿਪੂ ਵਾਲੇ ਦਾ ਕੀ ਕਹਿਣਾ ਹੈ?
ਡਿਪੂ ਵਾਲੇ ਦਾ ਇਹ ਗੱਲ ਹੈ ਵੀ ਜੇ ਤਾਂ ਮਸ਼ੀਨ ਖਰਾਬ ਆ ਤਾਂ ਉਹਨਾਂ ਨੂੰ ਕੰਪਲੇਂਟ ਕਰਨੀ ਚਾਹੀਦੀ ਆ ਵੀ ਸਾਡੀ ਮਸ਼ੀਨ ਖਰਾਬ ਆ ਭਾਈ, ਸਾਨੂੰ ਸਹੀ ਮਸ਼ੀਨ ਕਰਕੇ ਦਿਓ।
ਕਿੰਨੀ ਕਣਕ ਤੁਹਾਨੂੰ ਪਤਾ ਪਿੱਛੋਂ ਕਿੰਨੀ ਕਣਕ ਆ ਰਹੀ ਆ?
ਸਾਨੂੰ ਪਤਾ ਨਹੀਂ ਜੀ, ਇਸ ਬਾਰੇ ਨਹੀਂ ਸਾਨੂੰ ਪਤਾ।
ਸਾਨੂੰ ਕਣਕ ਮਿਲੀ ਸਾਰੀ ਪੰਜ ਕਿਲੋ ਭਗਵੰਤ ਮਾਨ ਵਾਲੀ। ਬਾਅਦ ਵਿੱਚ ਇਹਨਾਂ ਤੀਜੀ ਦੂਜੀ ਵਾਰ ਲੱਗੀ ਪਰਚੀਆਂ ਕੱਟਣ, ਸਾਨੂੰ ਕਣਕ ਨਹੀਂ ਦਿੱਤੀ।
ਤੇ ਹੁਣ ਡਿਪੂ ਵਾਲੇ ਨੇ ਕੁਝ ਕਿਹਾ ਤੁਹਾਨੂੰ?
ਸਾਨੂੰ ਕੁਛ ਨਹੀਂ ਕਿਹਾ, ਡਿਪੂ ਵਾਲੇ ਨੇ ਨਹੀਂ ਕੁਛ ਵੀ ਕਿਹਾ।
ਤੇ ਇਹਨੇ ਡਿਪੂ ਵਾਲੇ ਨੇ ਦੱਸਿਆ ਹੋਊਗਾ ਕਣਕ ਕਿੰਨੀ ਕਿੰਨੀ
ਸਾਨੂੰ ਉਹ ਕਹਿੰਦੇ ਵੀ ਜੋ ਮਸ਼ੀਨ ਦੇ ਵਿੱਚੋਂ ਨਿਕਲਦਾ ਮੈਂ ਉਹ ਦੇ ਰਹੀ ਆ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ।
ਸਾਨੂੰ ਨਹੀਂ ਕੁਛ ਵੀ ਦਿੱਤਾ, ਨਾ ਸਾਡੀਆਂ ਅੱਗੇ
ਤੁਹਾਡੀਆਂ ਪਰਚੀਆਂ ਕਿੱਥੇ ਆ?
ਸਾਡੀਆਂ ਪਰਚੀਆਂ ਆ ਕੱਟੀਆਂ, ਆਹ ਦੇਖੋ ਜੀ ਪਰਚੀਆਂ ਦੇ ਦਿਖਾਓ।
ਸਾਡੀਆਂ ਨਹੀਂ।
ਆਹ ਸਾਡੀ ਆਹ ਪਰਚੀ ਆ ਦੇਖੋ ਜੀ, ਤੁਹਾਡੀ ਦੇ ਨਾ ਵੀਹ ਕਿਲੋ।
ਦਿਖਾ ਦਿਓ ਚਲੋ।
ਤੂੰ ਦਿਖਾ ਲਾ ਕਾਕੇ, ਆ ਕਿੱਥੇ ਆ, ਤੂੰ ਦਿਖਾ ਲਾ।
ਆਹ ਦੇਖੋ ਜੀ, ਇਹਦੇ ਵਿੱਚ ਘਪਲਾ ਹੋ ਗਿਆ ਵੀਹ ਕਿਲੋ। ਪਿਛਲੀ ਵਾਰੀ ਮੈਂ ਚਾਲੀ ਕਿਲੋ ਲਈ ਆ, ਠੀਕ ਨਹੀਂ? ਅੱਜ ਪੰਜ ਪੰਜ ਕਿਲੋ ਦੇ ਰਹੇ ਆ, ਪਿਛਲੀ ਵਾਰ ਦਸ ਦਸ ਦੇ ਰਹੇ ਸੀ, ਠੀਕ ਆ? ਕਈਆਂ ਨੂੰ ਤਾਂ ਮਿਲੀ ਨਹੀਂ, ਠੀਕ ਨਹੀਂ? ਪਿੰਡ ਵਾਲੇ ਕੀ ਕਰੂਗੇ? ਪਿੰਡ ਵਾਲੇ ਕੀ ਕਰੂਗੇ? ਇਸ ਕਰਕੇ ਅੱਕ ਕੇ ਪਿੰਡ ਵਾਲੇ ਨੂੰ ਕਿਹਾ ਵੀ ਐਕਸ਼ਨ ਚੱਕੋ ਡਿਪੂ ਵਾਲੇ ਦਾ।
ਜਾਂ ਤਾਂ ਕਾਰਨ ਇਹ ਵੀ ਆ, ਸਾਡੀਆਂ ਬੀਬੀਆਂ ਜਿਹੜੀਆਂ ਨਾ, ਉਹਨਾਂ ਨੂੰ ਕਹਿੰਦੇ ਆ ਵੀ ਇੱਕ ਲਾਈਨ ਬਣਾ ਲਓ, ਉਹ ਵੀ ਵਿੱਚ ਵੱਡਾ ਕਾਰਨ ਆ। ਬੀਬੀਆਂ ਚਾਰ ਚਾਰ ਲਾਈਨਾਂ ਬਣਾ ਲੈਂਦੀਆਂ, ਉਹਨੂੰ ਪਰੇਸ਼ਾਨ ਪਰੇਸ਼ਾਨੀ ਬਹੁਤ ਜ਼ਿਆਦਾ ਹੁੰਦੀ ਆ ਪਰਚੀ ਕੱਟਣ ਵਿੱਚ। ਅਸੀਂ ਤਾਂ ਸਰਕਾਰ ਨੂੰ ਇਹ ਕਰਦੇ ਆ ਵੀ ਜਦੋਂ ਵੀ ਕਣਕ ਵੰਡੀ ਜਾਂਦੀ ਆ, ਇਹਦਾ ਕੋਈ ਇੱਕ ਡਿਸਪਲਿਨ ਬਣਾਇਆ ਜਾਵੇ ਵੀ ਇੱਕ ਲਾਈਨ ਹੀ ਬਣੇ। ਜਦੋਂ ਇਹ ਸਾਰੇ ਇਕੱਠੇ ਹੋ ਜਾਂਦੇ ਆ, ਫਿਰ ਮੱਤਮਾਰ ਹੁੰਦੀ ਆ, ਜਿਹੜਾ ਬੰਦਾ ਪਰਚੀ ਕੱਟਦਾ ਉਹਦੀ ਵੀ ਮੱਤ ਮਾਰ ਹੁੰਦੀ ਆ। ਹਾਰ ਕੇ ਉਹ ਪਰੇਸ਼ਾਨ ਹੋ ਕੇ ਘਰ ਨੂੰ ਚਲੇ ਗਈ ਆ। ਬੀਬੀਆਂ ਨੂੰ ਇਹ ਕਿਹਾ, ਜੋ ਕਿਸੇ ਦੀ ਗਲਤ ਪਰਚੀ ਕੱਟੀ ਗਈ ਆ, ਉਹਨੂੰ ਸਹੀ ਕੀਤਾ ਜਾਵੇ। ਅਸੀਂ ਤਾਂ ਇਹੀ ਸਰਕਾਰ ਤੋਂ ਮੰਗ ਕਰਦੇ ਆ ਕਿ ਡਿਸਪਲਿਨ ਤੌਰ ਤੇ ਹੀ ਵੰਡੀ ਜਾਵੇ ਕਣਕ, ਇਹਨਾਂ ਨੂੰ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ।
ਇਹੀ ਪਿੰਡ
ਸਾਡੇ ਡਿਪੂ ਹੋਲਡਰ ਹੈਗੀ, ਉਹ ਮਸ਼ੀਨ ਲੈ ਕੇ ਅੰਦਰ ਚਲੇ ਗਈ ਹੈ, ਕੁੰਡਾ ਨਹੀਂ ਖੋਲਦੀ। ਜਨਾਨੀਆਂ ਬਾਹਰ ਖੜੀਆਂ, ਪੱਤਰਕਾਰ ਕੋਲ ਖੜੇ ਹੈਗੇ ਤੇ ਮਸ਼ੀਨ ਲੈ ਕੇ ਅੰਦਰ ਵੜ ਗਈ ਹੈ। ਪੱਤਰਕਾਰ ਵੀ ਗਏ ਸੀਗੇ, ਉਹਨਾਂ ਨੇ ਕੁੰਡਾ ਨਹੀਂ ਖੋਲ੍ਹਿਆਗਾ। ਤੇ ਇਸ ਕਰਕੇ ਅਸੀਂ ਸਾਡੀ ਬੇਨਤੀ ਹੈ ਕਿ ਵੀ ਇਹ ਜਿਹੜੀ ਨੈੱਟ ਤੇ ਚਾੜੀ ਜਾਵੇ, ਠੀਕ ਹੈ ਨਾ? ਇਹ ਸਾਰੀ ਗੱਲ ਨੈੱਟ ਤੇ ਚਾੜੀ ਜਾਵੇ ਔਰ ਇਹਨੂੰ ਬ- ਡਿਪੂ ਹੋਲਡਰ ਨੂੰ ਸਾਡੇ ਪਿੰਡ ਚੋਂ ਬਦਲਿਆ ਜਾਵੇ।
ਇਹ ਜਿਹੜੀ ਵੀਡੀਓ ਬਣਵਾ ਰਹੇ ਤੁਸੀਂ ਆਪਣੇ ਤੌਰ ਤੇ ਬਣਾ?
ਹਾਂਜੀ, ਆਪਣੇ ਤੌਰ ਤੇ ਬਣਵਾ ਰਹੇ ਹਾਂ।
ਤੇ ਜ਼ਿੰਮੇਵਾਰੀ ਤੁਹਾਡੀ ਆ?
ਹਾਂਜੀ ਹਾਂਜੀ, ਸਾਡੀ ਜ਼ਿੰਮੇਵਾਰੀ ਹੈ ਜੀ, ਪੂਰੇ ਮਹੱਲੇ ਦੀ ਜ਼ਿੰਮੇਵਾਰੀ ਹੈ, ਪੂਰੇ ਪਿੰਡ ਦੀ ਜ਼ਿੰਮੇਵਾਰੀ ਹੈ ਜੀ। ਹਾਂ, ਦਾਣੇ ਖਾਦੇ ਇਹਦਾ ਕੀ?
ਪੰਜ ਪੰਜ ਕਿਲੋ ਹੀ ਮਿਲੇ ਬਸ ਸਾਨੂੰ। ਅਸੀਂ ਦੋ ਵਾਰੀ ਆਈਆਂ, ਸਾਡੀ ਪਰਚੀ ਨਹੀਂ ਕੱਟੀ ਇਹਨਾਂ ਪਰਚੀ ਕੱਟਦੀ ਨਹੀਂ ਸਾਡੀ।
ਪਿੱਛੋਂ ਆਏ ਇਹ ਖਾ ਲਏ ਨੇ ਜਿਹਨਾਂ ਨੇ ਅੱਗੇ ਤੇ ਆਹੋ ਫੇਰ
ਉਹਨਾਂ ਦੇ ਤੇ ਫੇਰ
ਬੋਲੋ ਬੋਲੋ ਬੋਲੋ, ਬੋਲੀਆਂ ਤੇ ਨਹੀਂ ਹੁਣ ਬੋਲੋ ਨਾ।
ਅਸੀਂ ਬੋਲਦੀਆਂ।
ਤਰਤਾਲੀ ਉਨਾਨਵੇਂ ਉਨਾਸੀ ਛਪੰਜਾ। ਫਿਰ ਹੁਣ ਤੁਹਾਡਾ ਮੇਰਾ ਥੋੜੀ ਕਸੂਰ ਹੈ ਇਹ 'ਚ, ਹਨਾ?
ਨਹੀਂ, ਹਲੇ ਨਹੀਂ, ਉਹ ਭਰਿਆ ਹੀ ਨਹੀਂ ਸੀਗਾ ਉਦੋਂ।
ਇੱਕ ਮਿੰਟ, ਇੱਕ ਮਿੰਟ, ਖੜ ਗਿਆ। ਹਾਂਜੀ, ਨੜਿਨਵੇਂ ਇੱਕ ਬਵੰਜਾ
ਇੱਕ ਬਵੰਜਾ ਤਿਰਾਨਵੇਂ ਸੱਤ ਚੁਰਾਨਵੇਂ ਸੱਤ ਚੁਰਾਨਵੇਂ
ਤਿਰਾਨਵੇਂ ਸੱਤ ਚੁਰਾਨਵੇਂ।
ਲੈਂਦੇ ਆ ਨਾ ਇਹ। ਆਹ ਦੇਖੋ, ਆਹ ਦੇਖ ਲਓ ਭਾਜੀ, ਦੋ ਕਿਲੋ ਦੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਵੀਹ ਵੀਹ ਕਿਲੋ। ਕਿੰਨੇ ਮੈਂਬਰ ਆ ਜੀ ਤੁਸੀਂ?
ਚਾਰ।
ਚਾਰ।
ਕਿੰਨੀ ਕਿੰਨੀ ਆਈ ਜੀ ਇਹਨਾਂ ਦੀ?
ਇਹਨਾਂ ਦੀ ਪੰਜ ਪੰਜ ਕਿਲੋ।
ਸਹੀ ਆ ਜੀ। ਮਸ਼ੀਨ ਤੇ ਉਹਨਾਂ ਨੇ ਦਿਖਾ ਦਿੱਤਾ ਵੀ ਜਿਹੜਾ ਕਾਰਡ ਕੱਟਿਆ ਗਿਆ ਹੈ ਜੀ।
ਹਾਂਜੀ। ਨਹੀਂ, ਸੌਰੀ, ਇਹਨਾਂ ਦੀ ਦਸ ਕਿਲੋ ਆਈ ਆ। ਸੌਰੀ ਸੌਰੀ, ਦਸ ਆ ਇਹਨਾਂ ਦੀ ਖਰਾ।
ਇਹ ਕੱਟ ਕੇ
ਦੋ ਮਹੀਨਿਆਂ ਦੀ ਦਸ ਦਸ ਕਿਲੋ ਆਈ ਇਹਨਾਂ ਦੀ, ਇਹਨੇ ਦਸ ਕਿਲੋ ਆਈ।
ਮਤਲਬ ਪੰਜ- ਕਿੰਨੀ ਕਣਕ ਹੈ? ਦਸ ਕਿਲੋ ਆਈ ਹੈ ਨਾ।
ਹਾਂਜੀ, ਆਹ ਦੇਖੋ ਤੁਹਾਡੇ ਸਾਹਮਣੇ, ਆਹ ਦੇਖੋ,
ਓਕੇ।
ਆ ਚਾਰ ਜੀਆਂ ਦੀ ਪਰਚੀ ਆ। ਸੌਰੀ, ਮੈਂ ਚੇਤਾ ਭੁੱਲ ਗਿਆ ਸੀ।
ਦਸ ਕਿਲੋ ਆ ਗਈ, ਪੰਜ ਪੰਜ ਚਾਲੀ ਕਿਲੋ।
ਹਾਂਜੀ, ਦਸ ਕਿਲੋ ਆ ਗਈ। ਆ ਤੁਹਾਡੇ ਸਾਹਮਣੇ ਪਰਚੀ।
ਟੋਟਲ ਕਿੰਨੀ ਹੋ ਗਈ ਟੋਟਲ?
ਹਾਂਜੀ, ਟੋਟਲ ਚਾਲੀ ਕਿਲੋ ਹੋ ਗਈ ਇਹਨਾਂ ਦੀ। ਚਾਰ ਮੈਂਬਰਾਂ ਦੀ ਚਾਲੀ ਕਿਲੋ, ਇੱਕ ਮੈਂਬਰ ਦੀ ਦਸ ਕਿਲੋ ਆ।
ਠੀਕ ਹੈ ਜੀ, ਧੰਨਵਾਦ ਜੀ।
ਦੋ ਮਹੀਨਿਆਂ ਦੀ ਕਣਕ ਆ ਇਹ ਭਾਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਤੁਹਾਡੇ ਪਿੰਡ ਵਿੱਚ ਅਸੀਂ ਆਏ ਹਾਂ, ਜਦ ਕਿ ਜਿਹੜੇ ਲੋਕ ਤੁਹਾਡੇ ਪਿੰਡ ਦੇ ਆ ਉਹ ਤੁਹਾਡੇ ਬਰਖਲਾਫ ਬਿਆਨ ਦੇ ਰਹੇ ਆ ਵੀ ਡਿਪੂ 'ਚੋਂ ਗਲਤ ਪਰਚੀਆਂ ਕੱਟੀਆਂ ਜਾ ਰਹੀਆਂ।
ਹਾਂਜੀ
ਤੁਹਾਡਾ ਕੀ ਕਹਿਣਾ ਹੈ?
ਭਾਜੀ, ਇੱਦਾਂ ਦੀ ਕੋਈ ਗਲਤ ਪਰਚੀ ਨਹੀਂ ਕੱਟ ਹੋਈ। ਜਿਹੜੇ ਮਾਰਕਫੈੱਡ ਵਾਲੇ ਪਰਚੀਆਂ ਨਾ ਕੱਟਦੇ ਆ, ਉਹ ਪੰਜ ਕਿਲੋ ਹੀ ਨਿਕਲਦੀ ਪਈ ਆ। ਜਿਹੜੇ ਸਾਡੇ ਮੇਰੇ ਨਾਲ ਬਲਵਿੰਦਰ ਕੌਰ ਦੇ ਨਾਲ ਦੇ ਅਟੈਚ ਆ, ਉਹ ਦਸ ਕਿਲੋ ਪਰਚੀ ਨਿਕਲਦੀ ਪਈ ਆ। ਕੋਈ ਗਲਤ ਕੋਈ ਪਰਚੀ ਨਹੀਂ ਨਿਕਲਦੀ ਪਈ। ਇਹਨਾਂ ਨੂੰ ਸਮਝਾ ਸਮਝਾ ਕੇ ਪਿੰਡ ਵਾਲਿਆਂ ਨੂੰ ਮੈਂ ਥੱਕ ਗਈ ਆ, ਪਰ ਇਹ ਨਹੀਂ ਸਮਝ ਰਹੇ।
ਤੇ ਬਾਕੀ ਜਿਹੜੀ ਕਣਕ ਕਿੰਨੀ ਆਈ ਪਿੱਛੋਂ?
ਕਣਕ ਭਾਜੀ ਇਦਾਂ ਹੀ ਆਉਂਦੀ ਆ, ਜਿੱਦਾਂ ਹੁਣ ਮੈਨੂੰ ਪਰਚੀਆਂ ਕੱਟ ਕੇ ਕਣਕ ਆਉਣੀ ਆ, ਹਜੇ ਕਣਕ ਕੋਈ ਨਹੀਂ ਆਈ।
ਨਹੀਂ, ਮਤਲਬ ਕਿੰਨੇ ਕਿਲੋ ਦੀ ਪ- ਪਰਚੀ ਕੱਟ ਰਹੇ ਆ ਇਸ ਵੇਲੇ?
ਕਣਕ ਪੰਜ ਕਿਲੋ ਵਾਲੀ ਵੀ ਨਿਕਲਦੀ ਹੈ, ਦਸ ਕਿਲੋ ਵਾਲੀ ਪਰਚੀ ਨਿਕਲਦੀ ਹੈ।
ਦੋ ਪਰਚੀਆਂ ਨਿਕਲੀਆਂ।
ਹਾਂਜੀ, ਦੋ ਨਿਕਲਦੀ।
ਤੇ ਪਹਿਲਾਂ ਪੰਜ ਵਾਲੇ ਕ- ਕੱਢਦੇ ਕਿ ਦਸ ਵਾਲੇ ਇਕੱਠੀਆਂ, ਮਤਲਬ ਬਰਾਬਰ ਹੀ ਆ ਰਹੀਆਂ?
ਭਾਜੀ ਜਿੱਦਾਂ ਹੁਣ ਕਾਰਡ ਇਕੱਠੇ ਆ ਜਾਂਦੇ ਆ, ਤਾਂ ਜਿੱਦਾਂ ਹੁਣ ਕਿਸੇ ਦਾ ਪੰਜ ਕਿਲੋ ਵਾਲਾ।
ਕਿਸੇ ਦੇ ਪੰਜ ਕਿਲੋ ਆ ਕਿ ਹਾਂ, ਤੇ ਕਿਸੇ ਦਸ ਕਿਲੋ ਆ।
ਹਾਂਜੀ ਹਾਂਜੀ ਹਾਂਜੀ
ਤੇ
ਆਪੇ ਮਸ਼ੀਨ ਬੋਲ ਪੈਂਦੀ ਆ।
ਹਾਂਜੀ
ਅੱਛਾ, ਤੇ ਉਹਦੇ ਵਿੱਚ ਜਿਹਦੀ ਜਿਹਦੇ ਜਿੰਨੇ ਮੈਂਬਰ ਉਨੀ ਕਣਕ ਆਊ?
ਹਾਂਜੀ, ਉਨੀ ਆਊਗੀ।
ਤਾਂ ਫਿਰ ਇਹ ਜਿਹੜੇ ਤੁਹਾਡੇ ਪਿੰਡ ਦੇ ਆ, ਪਿੰਡ ਵਾਲੇ ਤੁਹਾਡੇ ਕਹਿੰਦੇ ਸਾਡੀ ਪੰਜ ਕਿਲੋ ਦੀ ਪਰਚੀ ਕੱਟਦੇ ਆ, ਬਈ ਇਸ ਦੀ ਧੋਖਾਧੜੀ ਕਰ ਰਹੇ ਆ, ਬਈ ਇੱਦਾਂ ਕੀ ਕੀ-
ਨਹੀਂ ਭਾਜੀ, ਮੈਂ ਉਹਨਾਂ ਨੂੰ ਦੱਸ ਦੂਗੀ, ਦੱਸਦੀ ਪਈ ਆ ਕਿ ਇਹ ਮਾਰਕਫੈੱਡ ਵਾਲੇ ਕਾਰਡ ਜਿਹੜੀ ਤੁਹਾਡੀ ਪੰਜ ਕਿਲੋ ਹੀ ਪਰਚੀ ਨਿਕਲਣੀ, ਮੈਂ ਆਪਣੇ ਕੋਲੋਂ ਤਾਂ ਦੇ ਨਹੀਂ ਰਹੀ, ਜਾਂ ਤਾਂ ਮੈਂ ਆਪਣੇ ਘਰੋਂ ਦੇਣੀ ਆ।
ਹਾਂ,
ਜਿਹੜੇ ਦਸ ਕਿਲੋ ਵਾਲੀ ਪਰਚੀ ਆ, ਮੇਰੇ ਨਾਲ ਬਲਵਿੰਦਰ ਕੌਰ ਦੇ ਨਾਲ ਅਟੈਚ ਆ, ਉਹਨਾਂ ਨੂੰ ਮੈਂ ਦਸ ਕਿਲੋ ਦੇ ਰਹੀ ਆ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਇਹ ਲੋਕ ਮੇਰੇ ਲਈ ਇਦਾਂ ਕਰ ਰਹੇ ਆ, ਮੈਨੂੰ ਪਰੇਸ਼ਾਨੀ ਕਰ ਰਹੇ ਆ, ਇਹ ਪਰੇਸ਼ਾਨੀ ਨਾ ਕਰਨ। ਜੋ ਕੰਮ ਆ ਸੱਚ ਆ, ਜੋ ਸੱਚ ਆ ਮੈਂ ਉਹ ਕਰ ਰਹੀ ਹਾਂ।
ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਧੰਨਵਾਦ ਤੁਹਾਡਾ।
Thank you ਜੀ।